ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਮੈਂ ਗੁਰਿੰਦਰ, ਤੇ ਫਿਰ ਉਹੀ ਇੱਕ ਯਤਨ ਲੈ ਕੇ ਆਇਆ ਕਿ ਆਪਾਂ ਕੁਝ ਇਹੋ ਜਿਹੀਆਂ ਗੱਲਾਂ ਕਰੀਏ ਜਿਹੜੀਆਂ ਆਪਾਂ ਨੂੰ ਪੋਜ਼ਿਟਿਵਿਟੀ ਦੇਣ, ਆਪਾਂ ਨੂੰ ਸਕੂਨ ਦੇਣ, ਕੰਮ ਆਉਣ ਜ਼ਿੰਦਗੀ ਦੇ ਵਿੱਚ। ਤੇ ਇਹੋ ਜਿਹੀ ਵਿਚਾਰ ਚਰਚਾ ਹਮੇਸ਼ਾ ਕਰਨ ਦੀ ਕੋਸ਼ਿਸ਼ ਆ, ਤੇ ਅੱਜ ਵੀ ਇਸੇ ਕੋਸ਼ਿਸ਼ ਦੇ ਵਿੱਚ ਇੱਕ ਹੋਰ ਯੋਗਦਾਨ ਆ ਇਹ ਵੀਡੀਓ। ਅੱਜ ਦਾ ਵਿਸ਼ਾ ਵਾ ਚਾਰ ਕੰਮ ਦੀਆਂ ਉਹ ਗੱਲਾਂ ਜੋ ਜ਼ਿੰਦਗੀ 'ਚ ਜ਼ਰੂਰ ਲਾਗੂ ਕਰੋ। ਇਹ ਲਾਗੂ ਕਰੋਗੇ ਜੇ ਤੁਹਾਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਬੋਝ ਆ, ਜ਼ਿੰਦਗੀ ਨੂੰ ਇੰਜੋਏ ਨਹੀਂ ਕਰ ਪਾ ਰਹੇ, ਇਹ ਸਾਰੀਆਂ ਜਿਹੜੀਆਂ ਤੁਹਾਨੂੰ ਫੀਲਿੰਗਾਂ ਆਉਂਦੀਆਂ ਨੇ ਨਾ, ਇਹ ਦੂਰ ਹੋ ਜਾਣਗੀਆਂ। ਸੋ ਇਹ ਜ਼ਰੂਰ ਸੁਣ ਕੇ ਅਪਲਾਈ ਕਰਨ ਦੀ ਕੋਸ਼ਿਸ਼ ਕਰਿਓ, ਤਾਂ ਫਾਇਦਾ ਹੋਣਾ ਵਾ। ਗੱਲਾਂ ਕਿਹੜੀਆਂ ਨੇ ਜੀ, ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਗੱਲ ਹੈ ਜੀ ਕਿ ਮਾੜੀ ਸੰਗਤ ਨਾਲੋਂ ਇਕੱਲੇ ਰਹਿਣਾ ਚੰਗਾ ਹੁੰਦਾ ਵਾ। ਆਪਾਂ ਨਾ ਕਈ ਵਾਰ ਇਕੱਲੇਪਨ ਤੋਂ ਦੁਖੀ ਵੀ ਹੋ ਜਾਂਦੇ ਆ, ਕਈ ਵਾਰ ਆਪਾਂ ਇਕੱਲਾਪਨ ਆਪ ਲੱਭਦੇ ਹੁੰਦੇ ਆ ਵੀ ਸਾਨੂੰ ਇਕੱਲੇ ਛੱਡ ਦੋ ਆ। ਪਰ ਜ਼ਿਆਦਾ ਇਕੱਲਾਪਨ ਕਈ ਵਾਰ ਬੰਦੇ ਤੋਂ ਬਹੁਤ ਕੁਝ ਕਰਾ ਦਿੰਦਾ, ਬੰਦੇ ਨੂੰ ਡਿਪਰੈਸ਼ਨ 'ਚ ਲੈ ਜਾਂਦਾ, ਬੰਦੇ ਨੂੰ ਹੋਰ ਬਹੁਤ ਸਾਰੀਆਂ ਬਿਮਾਰੀਆਂ ਇਕੱਲਾਪਨ ਲਾ ਦਿੰਦਾ। ਪਰ ਜੇ ਤੁਸੀਂ ਉਹਦੇ ਤੋਂ ਅੱਕ ਕੇ, ਦੁਖੀ ਹੋ ਕੇ ਮਾੜੀ ਸੰਗਤ 'ਚ ਪੈ ਗਏ, ਤੁਸੀਂ ਨਸ਼ੇ ਕਰਨ ਲੱਗ ਗਏ, ਤੁਸੀਂ ਚੋਰੀਆਂ ਕਰਨ ਲੱਗ ਗਏ, ਤੁਸੀਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕੁਰੀਤੀ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਈ, ਉਹਦੇ ਨਾਲੋਂ ਚੰਗਾ ਇਕੱਲੇ ਹੀ ਰਹੋ। ਇਕੱਲੇ ਰਹਿ ਕੇ ਵੀ ਜ਼ਿੰਦਗੀ ਦੇ ਜੇਤੂ ਬਣ ਸਕਦੇ ਹਾਂ ਆਪਾਂ। ਇਕੱਲੇ ਬੰਦੇ ਨੂੰ ਜਦੋਂ ਇਹ ਸਮਝ ਆ ਜਾਂਦੀ ਆ ਵੀ ਸਾਡੀ ਜ਼ਿੰਦਗੀ ਦਾ ਮਕਸਦ ਕੀ ਆ, ਇੱਕ ਇਨਸਾਨ ਹੋਣ ਦੇ ਨਾਤੇ ਸਾਡੀ ਡਿਊਟੀ ਕੀ ਲਾਈ ਆ ਰੱਬ ਨੇ, ਜਦੋਂ ਉਹ ਸਾਰੀਆਂ ਚੀਜ਼ਾਂ ਦਾ ਭੇਦ ਤੁਹਾਨੂੰ ਪੈ ਗਿਆ, ਫੇਰ ਇਕੱਲਾਪਨ ਕਦੇ ਮਹਿਸੂਸ ਨਹੀਂ ਹੋਊਗਾ ਤੁਹਾਨੂੰ। ਬਹੁਤ ਜ਼ਰੀਏ ਨੇ, ਪਰਮਾਤਮਾ ਨਾ ਕਰੇ ਕਿਸੇ ਤੇ ਨੌਬਤ ਆਵੇ ਕਿ ਉਹ ਜ਼ਿੰਦਗੀ 'ਚ ਇਕੱਲਾ ਰਹੇ, ਪਰ ਜੇ ਕਦੇ ਇਹੋ ਜਿਹਾ ਮੋੜ ਜ਼ਿੰਦਗੀ 'ਚ ਆ ਗਿਆ, ਇਹੋ ਜਿਹੇ ਹਾਲਾਤ ਬਣ ਗਏ, ਤਾਂ ਸਭ ਤੋਂ ਵਧੀਆ ਜ਼ਰੀਆ ਜਿਹੜਾ ਮੈਂ ਦੱਸਿਆ ਕਿ ਪਰਮਾਤਮਾ ਦੇ ਲੜ ਲੱਗੇ ਰਹੋ, ਉਹਨੇ ਆਪੇ ਤੁਹਾਡਾ ਮਾਰਗਦਰਸ਼ਨ ਕਰੀ ਜਾਣਾ। ਉਹਦੇ ਹੁੰਦਿਆਂ ਤੁਹਾਨੂੰ ਹੋਰ ਕਿਸੇ ਦੀ ਪਰਵਾਹ ਨਹੀਂ ਹੋਣੀ ਚਾਹੀਦੀ। ਤੇ ਹੋਰ ਜ਼ਿੰਦਗੀ ਦੇ ਵਿੱਚ ਕਰਨ ਨੂੰ ਬਹੁਤ ਕੁਝ ਹੁੰਦਾ, ਜ਼ਿੰਦਗੀ ਬਹੁਤ ਲੰਬੀ ਆ, ਤੇ ਜ਼ਿੰਦਗੀ 'ਚ ਆਪਣਾ ਦਿਲ ਲਾਉਣ ਲਈ, ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਬਤੀਤ ਕਰਨ ਦੇ ਲਈ ਬਹੁਤ ਕੁਝ ਸ਼ਾਮਲ ਕੀਤਾ ਜਾ ਸਕਦਾ। ਤੇ ਮੈਂ ਕੋਸ਼ਿਸ਼ ਕਰੂੰਗਾ ਇਹ 'ਤੇ ਇੱਕ ਸਪੈਸ਼ਲ ਵੀਡੀਓ ਜ਼ਰੂਰ ਬਣਾਉਂਗਾ ਕਿ ਇਕੱਲਾ ਬੰਦਾ ਕੀ ਕੀ ਕਰ ਸਕਦਾ, ਕਿਵੇਂ ਆਪਣੀ ਜ਼ਿੰਦਗੀ ਨੂੰ ਚੰਗਾ ਬਣਾ ਸਕਦਾ। ਦੂਜੀ ਗੱਲ, ਹਮੇਸ਼ਾ ਜ਼ਿੰਦਗੀ 'ਚ ਯਾਦ ਰੱਖਿਓ ਕਿ ਮੁਸ਼ਕਲ ਆਉਣ ਤੇ ਉਹਦੇ ਤੋਂ ਭੱਜਿਓ ਨਾ, ਉਹਦਾ ਸਾਹਮਣਾ ਕਰਿਓ, ਫੇਸ ਕਰਿਓ ਮੁਸ਼ਕਲ ਨੂੰ। ਦੁਨੀਆ ਦੇ ਉੱਤੇ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹਨੇ ਕਦੇ ਮੁਸ਼ਕਲ ਨਾ ਦੇਖੀ ਹੋਵੇ, ਜਿਹਦੀ ਜ਼ਿੰਦਗੀ 'ਚ ਸਮੱਸਿਆ ਨਾ ਆਈ ਹੋਵੇ। ਕਿਸੇ ਨੂੰ ਵੱਡੀ ਸਮੱਸਿਆ ਆ ਜਾਂਦੀ ਹੈ, ਕਿਸੇ ਨੂੰ ਛੋਟੀ ਆ ਜਾਂਦੀ ਹੈ। ਸੋ ਜ਼ਿੰਦਗੀ ਤਾਂ ਇੱਕ ਜੰਗ ਦਾ ਨਾਮ ਆ, ਜੰਗ ਆਪਾਂ ਨੂੰ ਲੜਨੀ ਪੈਣੀ ਆ, ਜੰਗ ਤੋਂ ਭੱਜਿਆ ਨਹੀਂ ਜਾ ਸਕਦਾ ਹੁੰਦਾ। ਮੁਸ਼ਕਲ ਆਉਣ ਦੇ ਕਈ ਕਾਰਨ ਹੋ ਸਕਦੇ ਆ। ਤੁਸੀਂ ਆਪਣੀ ਗਲਤੀ ਕਰਕੇ ਮੁਸ਼ਕਲ 'ਚ ਫਸੇ ਹੋ, ਤੁਸੀਂ ਕਿਸੇ ਦੀ ਗਲਤੀ ਕਰਕੇ ਮੁਸ਼ਕਲ 'ਚ ਫਸ ਗਏ ਹੋ, ਪਰ ਉਹ ਤਾਂ ਹੁਣ ਹੋ ਗਿਆ ਨਾ, ਸਮਾਂ ਤੁਹਾਡੇ ਤੇ ਆ ਗਿਆ, ਉਹ ਤੁਸੀਂ ਉਹਨੂੰ ਵਾਪਸ ਨਹੀਂ ਮੋੜ ਸਕਦੇ। ਸਮਾਂ ਜਿਹੜਾ ਹੁਣ ਕਹਿੰਦੇ ਆ ਕਦੇ ਰੁਕਦਾ ਨਹੀਂ ਹੈਗਾ ਕਿਸੇ ਦੇ ਕਹੇ ਤੇ, ਇਹ ਉਹਦਾ ਬਣਾਇਆ ਹੋਇਆ ਚੱਕਰ ਆ ਸਾਰਾ।
ਤੇ ਇਹਦੇ ਤੋਂ ਆਪਾਂ ਭੱਜਣਾ ਕਿਉਂ? ਆਪਾਂ ਇਹ ਦੇਖਣਾ ਵਾ ਵੀ ਜੋ ਹਾਲਾਤ ਬਣ ਗਏ ਨੇ ਆਪਾਂ ਇਹਨੂੰ ਕਿਵੇਂ ਨਜਿੱਠੀਏ, ਆਪਾਂ ਬਾਹਰ ਕਿਵੇਂ ਆ ਸਕਦੇ ਹਾਂ, ਇਹਦਾ ਹੱਲ ਕੀ ਆ। ਸੋ ਹੱਲ ਬਾਰੇ ਸੋਚਣ ਦੀ ਕੋਸ਼ਿਸ਼ ਕਰੋ। ਇਹ ਨਹੀਂ ਕਿ ਹਾਏ ਮੈਂ ਕਿਉਂ ਮੁਸੀਬਤ 'ਚ ਫਸ ਗਿਆ, ਮੈਂ ਇੱਦਾਂ ਕਿਉਂ ਕੀਤਾ, ਫਿਰ ਮਤਲਬ ਪਛਤਾਵਾ ਕਰਕੇ ਕੁਝ ਨਹੀਂ ਹੋਣਾ। ਉਹਦਾ ਜਿਹੜਾ ਸੋਲਿਊਸ਼ਨ ਆਪਾਂ ਨੂੰ ਲੱਭਣਾ ਪੈਣਾ। ਪਰਮਾਤਮਾ ਦੇ ਅੱਗੇ ਬੇਨਤੀ ਕਰੋ, ਅਰਦਾਸ ਕਰੋ, ਉਹ ਜ਼ਰੂਰ ਸਾਰਿਆਂ ਨੂੰ ਮੁਸੀਬਤਾਂ ਮੁਸੀਬਤਾਂ ਦੇ ਵਿੱਚੋਂ ਕੱਢ ਲੈਂਦਾ ਵਾ ਜਦੋਂ ਤੁਸੀਂ ਆਪਣੇ ਆਪ ਨੂੰ ਸਹੀ ਰੱਖੋਗੇ ਤੇ ਉਹਦੇ ਤੇ ਭਰੋਸਾ ਜਿਹੜਾ ਉਹ ਵੀ ਸਹੀ ਰੱਖੋਗੇ। ਤੀਜੀ ਗੱਲ ਹਮੇਸ਼ਾ ਯਾਦ ਰੱਖੋ ਕਿ ਮੌਕੇ ਦੀ ਉਡੀਕ ਨਾ ਕਰੋ, ਮੌਕਿਆਂ ਨੂੰ ਪੈਦਾ ਕਰੋ। ਇਸ ਪੁਆਇੰਟ ਦਾ ਕੀ ਮਤਲਬ ਆ, ਬੜੇ ਸੌਖੇ ਜਿਹੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਗੱਲ ਨੋਟ ਕਰੋ, ਆਪਾਂ ਸਾਰੇ ਹੀ ਨਾ ਇੱਕ ਸੁਪਨਿਆਂ ਦੀ ਦੁਨੀਆ ਦੇ ਵਿੱਚ ਜਿਉਂਦੇ ਆ। ਆਪਣੀ ਆਪਾਂ ਸਾਰੇ ਇਹ ਸੋਚਦੇ ਆ ਵੀ ਇੱਕ ਸਮਾਂ ਵਾ ਨਾ ਜਿਹੜਾ ਉਹ ਆਊਗਾ ਤੇ ਉਦੋਂ ਅਸੀਂ ਐਦਾਂ ਕਰਾਂਗੇ, ਉਦੋਂ ਅਸੀਂ ਜ਼ਿੰਦਗੀ 'ਚ ਆਹ ਕੁਝ ਕਰਨਾ। ਸਾਰਿਆਂ ਨੇ ਆਪਣੇ ਆਪਣੇ ਟੀਚੇ ਆ ਜਿਹੜੇ ਉਹ ਮਿੱਥੇ ਹੋਏ ਆ। ਮਤਲਬ ਅਸੀਂ ਸਮੇਂ ਦੀ ਉਡੀਕ ਕਰ ਰਹੇ ਹਾਂ ਕਿ ਉਹ ਸਮਾਂ ਆਊਗਾ ਤਾਂ ਸਾਡੀ ਜ਼ਿੰਦਗੀ ਆ ਜਿਹੜੀ ਉਹ ਚੰਗੀ ਹੋਊਗੀ। ਕੀ ਪਤਾ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਅੱਜ ਹੀ ਬਹੁਤ ਚੰਗੀ ਹੋਵੇ, ਅੱਜ ਹੀ ਤੁਹਾਡੇ ਕੋਲ ਬਹੁਤ ਮੌਕੇ ਹੋਣ ਤੇ ਤੁਸੀਂ ਉਹਨਾਂ ਨੂੰ ਦਬਾ ਰਹੇ ਹੋਵੋ। ਆਪਾਂ ਇਹ ਸੋਚਦੇ ਰਹਿੰਦੇ ਹਾਂ ਫਲਾਣੀ ਚੀਜ਼ ਮੇਰੇ ਕੋਲ ਹੋਊਗੀ ਤਾਂ ਕੰਮ ਕਰਾਂਗੇ, ਫਲਾਣਾ ਸਮਾਨ ਹੋਊਗਾ ਤਾਂ ਉਹ ਕੰਮ ਕੀਤਾ ਜਾ ਸਕਦਾ। ਜਿੰਨਾ ਕੁ ਤੁਹਾਡੇ ਕੋਲ ਅੱਜ ਸਮਾਨ ਹੈਗਾ, ਜਿਹੜੀ ਵੀ ਚੀਜ਼ ਅੱਜ ਤੁਹਾਡੇ ਕੋਲ ਮੌਜੂਦ ਆ, ਉਹਦੇ ਨਾਲ ਕੀ ਕੀਤਾ ਜਾ ਸਕਦਾ, ਆਪਾਂ ਇਹ ਨਹੀਂ ਸੋਚਦੇ। ਬਹੁਤ ਘੱਟ ਲੋਕ ਨੇ ਸੋਚਣ ਵਾਲੇ। ਸੋ ਇਹਨੂੰ ਕਹਿੰਦੇ ਆ ਜੀ ਮੌਕੇ ਪੈਦਾ ਕਰਨੇ। ਹੁਣ ਮੈਂ ਤੁਹਾਨੂੰ ਆਪਣੀ ਨਾ ਇੱਕ ਪਰਸਨਲ ਉਦਾਹਰਨ ਦਿੰਨਾ ਕਿ ਜਦੋਂ ਮੈਂ ਆਹ ਚੈਨਲ ਸ਼ੁਰੂ ਕਰਨਾ ਸੀ, ਸਾਲ ਤੋਂ ਉੱਤੇ ਹੋ ਗਿਆ। ਪਹਿਲਾਂ ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਜਦੋਂ ਦੇਖਿਆ, ਮੈਂ ਕਿਹਾ ਵੀ ਯਾਰ ਮੋਟਾ ਲੱਗਦਾ ਪਿਆ, ਵਿਦ ਫੇਸ ਪਹਿਲੀ ਵਾਰ ਸਾਹਮਣੇ ਆਉਣਾ ਸੀ, ਵੀ ਪਹਿਲਾਂ ਪਤਲੇ ਹੋ ਜਾਈਏ ਫੇਰ ਆਪਾਂ ਚੈਨਲ ਬਣਾਵਾਂਗੇ। ਪਰ ਫਿਰ ਮੈਂ ਨਾਲ ਹੀ ਸੋਚਿਆ ਵੀ ਯਾਰ ਦਿਲ ਤਾਂ ਅੱਜ ਕਰਦਾ ਪਿਆ ਵਾ ਕੰਮ ਕਰਨ ਨੂੰ, ਵੀ ਫਿਰ ਆਪਾਂ ਕੰਮ ਲਟਕਾਉਣਾ ਕਿਉਂ ਆ, ਹੁਣ ਤਾਂ ਮੋਟੇ ਆ ਭਾਵੇਂ ਪਤਲੇ ਆ, ਚੈਨਲ ਅੱਜ ਹੀ ਬਣੂਗਾ ਤੇ ਅੱਜ ਹੀ ਪਹਿਲੀ ਵੀਡੀਓ ਬਣੂਗੀ, ਪਤਲੇ ਹੀ ਹੋਣਾ, ਨਾਲ ਨਾਲ ਹੁੰਦੇ ਰਵਾਂਗੇ। ਇਹ ਸੋਚ ਕੇ ਕਿ ਕੋਈ ਕਿਸੇ ਦੀ ਪਰਵਾਹ ਨਹੀਂ ਕੀਤੀ, ਉਦੋਂ ਕੋਈ ਟਿੱਪਣੀ ਕਰੂਗਾ, ਕਿੱਦਾਂ ਦੀ ਕਰੂਗਾ, ਪਤਾ ਨਹੀਂ ਕੋਈ ਕੀ ਕਹਿ ਦੂਗਾ ਯਾਰ, ਉਹ ਸਾਰਾ ਕੁਝ ਸਾਈਡ 'ਤੇ ਰੱਖ ਕੇ ਬਸ ਸ਼ੁਰੂਆਤ ਕਰ ਲਈ। ਜਿੰਨਾ ਕੁ ਵੀ ਸੀਗਾ ਮੇਰੇ ਕੋਲ, ਜੋ ਕੁਝ ਵੀ ਸੀਗਾ, ਜਿੰਨਾ ਕੁ ਬੋਲਣਾ ਆਉਂਦਾ ਸੀ, ਬਸ ਇੱਕ ਕਰ ਲਿਆ ਬਸ। ਅਤੇ ਉਹ ਪਤਲੇ ਹੋਣ ਦੀ ਕੋਸ਼ਿਸ਼ ਤਾਂ ਚਲੋ ਅੱਜ ਤੱਕ ਜਾਰੀ ਹੈ ਜੀ। ਚਲੋ ਇਹ ਮਜ਼ਾਕ ਦੀ ਗੱਲ ਸੀਗੀ, ਪਰ ਜਿਹੜੀ ਗੱਲ ਮਜ਼ਾਕ ਦੀ ਨਹੀਂ ਹੈਗੀ ਕਿ ਆਹ ਚੈਨਲ ਬਣਾਉਣ ਦੇ ਨਾਲ ਹੋਰ ਕੀ ਬਦਲਿਆ ਕੀ ਨਹੀਂ ਬਦਲਿਆ, ਇਹ ਤਾਂ ਮੈਨੂੰ ਨਹੀਂ ਪਤਾ, ਅਤੇ ਕੋਈ ਬਹੁਤਾ ਵੱਡਾ ਮਕਸਦ ਵੀ ਮੇਰਾ ਨਹੀਂ ਸੀਗਾ, ਪਰ ਜੋ ਮੈਂ ਚਾਹੁੰਦਾ ਸੀ ਆਪਣੇ ਦਿਲ ਦੇ ਗੁਬਾਰ ਕੱਢਣੇ, ਉਹ ਮੈਂ ਕੱਢੇ ਅਤੇ ਆਪਣੇ ਆਪ ਨੂੰ ਸਕੂਨ ਜ਼ਰੂਰ ਦਿੱਤਾ। ਅਤੇ ਉਮੀਦ ਕਰਦਾ ਤੁਹਾਡੇ ਵਿੱਚੋਂ ਵੀ ਕੁਝ ਲੋਕਾਂ ਨੂੰ ਜ਼ਰੂਰ ਮਿਲਦਾ ਹੋਊਗਾ। ਅਤੇ ਇੱਦਾਂ ਹੀ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਜੋ ਵਿਚਾਰ ਆਇਆ ਵਾ ਕਰਨ ਦਾ, ਜੋ ਤੁਸੀਂ ਕਿਹੜਾ ਕੰਮ ਤੁਸੀਂ ਸੋਚਿਆ ਹੋਇਆ ਵਾ, ਉਹ ਉਹਦੇ ਲਈ ਮੌਕੇ ਦੀ ਉਡੀਕ ਨਹੀਂ ਕਰਨੀ, ਸਮੇਂ ਦੀ ਉਡੀਕ ਨਹੀਂ ਕਰਨੀ, ਬਸ ਕਰ ਦਿਓ ਜੀ, ਚੱਕ ਦਿਓ ਫੱਟੇ ਜਿਹਨੂੰ ਕਹਿੰਦੇ ਆਪਾਂ।
ਚੌਥੀ ਤੇ ਆਖਰੀ ਗੱਲ ਇਸ ਵੀਡੀਓ ਦੀ ਜਿਹੜੀ ਯਾਦ ਰੱਖਣੀ ਆ ਤੁਸੀਂ, ਕਿ ਕਾਮਯਾਬੀ ਨੂੰ ਕਦੇ ਸਿਰ ਤੇ ਨਹੀਂ ਲੈਣਾ ਤੇ ਜਿਹੜੀ ਨਾਕਾਮਯਾਬੀ ਆ ਉਹਨੂੰ ਕਦੇ ਦਿਲ ਤੇ ਨਹੀਂ ਲੈਣਾ। ਜਿਹੜਾ ਬੰਦਾ ਇਸ ਗੱਲ ਨੂੰ ਫੋਲੋ ਕਰ ਗਿਆ, ਕਦੇ ਵੀ ਜ਼ਿੰਦਗੀ 'ਚ ਮਾਰ ਨਹੀਂ ਖਾਊਗਾ। ਦੇਖੋ, ਕਾਮਯਾਬੀ ਵੀ ਮਿਲ ਜਾਂਦੀ ਆ, ਮਿਹਨਤ ਕਰੋਗੇ ਤਾਂ ਮਿਲ ਜਾਂਦੀ ਆ, ਪਰ ਮਿਹਨਤ ਦਾ ਵੀ ਕਦੇ ਗਰੂਰ ਨਹੀਂ ਕਰਨਾ। ਮੈਂ ਕੀਤਾ, ਮੈਂ ਸਾਰਾ ਕੁਝ ਕੀਤਾ ਤਾਂ ਮੇਰੇ ਕੋਲ ਪੈਸਾ ਆਇਆ, ਅੱਜ ਮੇਰੇ ਕੋਲ ਆਹ ਵਾ, ਮੇਰੇ ਕੋਲ ਉਹ ਆ, ਉਹ ਵੀ ਹੰਕਾਰ ਆ। ਧਰਤੀ ਦੇ ਨਾਲ ਜੁੜ ਕੇ ਰਹਿਣਾ, ਆਪਣੇ ਪੈਰ ਕਹਿੰਦੇ ਆ ਵੀ ਜ਼ਮੀਨ ਤੇ ਰੱਖਣੇ ਆ, ਡਾਊਨ ਟੂ ਅਰਥ, ਪਰਮਾਤਮਾ ਨੂੰ ਨਹੀਂ ਭੁੱਲਣਾ ਤੇ ਬੰਦੇ ਨੂੰ ਵੀ ਬੰਦਾ ਸਮਝਣਾ। ਤੇ ਜੇ ਤੁਸੀਂ ਫੇਲ ਹੋ ਜਾਂਦੇ ਹੋ, ਕਦੇ ਮਿਹਨਤ ਕਰੀ ਜਾਂਦੇ ਹੋ, ਕਾਮਯਾਬੀ ਨਹੀਂ ਮਿਲ ਰਹੀ, ਉਹਨੂੰ ਦਿਲ ਤੇ ਨਹੀਂ ਲੈਣਾ। ਕਦੇ ਵੀ ਇਹ ਨਹੀਂ ਕਹਿਣਾ ਵੀ ਯਾਰ ਮੇਰੀ ਤਾਂ ਕਿਸਮਤ ਹੀ ਖਰਾਬ ਆ, ਮੇਰੀ ਕਿਸਮਤ ਦੇ ਵਿੱਚ ਕਿੱਥੇ ਆ ਯਾਰ ਸਾਰਾ ਸਾਰਾ ਕੁਝ, ਮੈਂ ਤਾਂ ਪੈਸਾ ਕਮਾ ਹੀ ਨਹੀਂ ਸਕਦਾ, ਮੈਂ ਗੱਡੀ ਲੈ ਹੀ ਨਹੀਂ ਸਕਦਾ, ਮੈਂ ਘਰ ਬਣਾ ਹੀ ਨਹੀਂ ਸਕਦਾ। ਨੈਗੇਟਿਵਿਟੀ ਆਪਣੇ ਆਪ ਨੂੰ ਬਿਲਕੁਲ ਵੀ ਨਹੀਂ ਦੇਣੀ, ਆਪਣੇ ਆਪ ਨੂੰ ਹੀ ਨੈਗੇਟਿਵ ਕਮੈਂਟ ਜਿਹੜੇ ਆਪਾਂ ਨਹੀਂ ਕਰੀ ਜਾਣੇ। ਸੋ ਜਿਹੜਾ ਬੰਦਾ ਇਸ ਗੱਲ ਨੂੰ ਫੋਲੋ ਕਰੂਗਾ, ਉਹ ਬੰਦਾ ਕਾਮਯਾਬ ਜ਼ਰੂਰ ਹੋਊਗਾ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਨਸੈਪਟ, ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ। ਧੰਨਵਾਦ।